ਵੇ ਮੈਂ ਜੀਪ ਗਲੇ ਉੱਤੇ ਸੁੱਟੀ ਗੁੱਤ ਫਿਰਦੀ, ਆਖਦੀ ਬਗਾਨੇ ਪੱਟੀ ਪੁੱਤ ਫਿਰਦੀ, ਉੱਚੀ ਰੱਖਦੀ ਏ ਤੇਰੀ ਅੱਖ ਸੋਹਣਿਆ ਵੇ ਕਾਲੀ। ਬਸੋਂ ਬਾਹਰ ਹੋ ਗਈ ਗੱਲ ਮੇਰੇ ਸੋਹਣਿਆ, ਪਤਾ ਨੀ ਮੈਂ ਕਿੰਨੀ ਵਾਰੀ ਡੱਕਿਆ ਹੋਣਾ। ਤੂੰ ਤਾਂ ਜੱਟਾ ਇੱਕ ਵਾਰੀ ਮੈਨੂੰ।
ਕੋਈ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਹੈਗਾ ਜੀ ਆਪਣੇ ਬੱਚਿਆਂ ਦੇ ਸਕੂਲ 'ਚ ਸ੍ਰੀ ਅਖੰਡ ਪਾਠ ਸਾਹਿਬ। ਸੋ ਪਰਸੋਂ ਦਾ ਪ੍ਰਕਾਸ਼, ਅੱਜ ਭੋਗ ਆ। ਸਾਰੇ ਪੇਰੈਂਟਸ ਨੂੰ ਇਨਵਾਈਟ ਕੀਤਾ ਗੰਜ ਗੁਰੂ ਘਰ। ਸੋ ਟੇਕਦੇ ਆ ਮੱਥਾ, ਪ੍ਰੋਗਰਾਮ ਦਰਸ਼ਨ ਕਰਦੇ ਆ ਗੁਰੂ ਦੇ। ਸੋ ਬੱਚੇ ਕਹਿੰਦੇ ਸੀ ਵੀ ਜ਼ਰੂਰ ਆਇਆ ਜੋ। ਹੁਣ ਆਪਾਂ ਗੱਡੀ ਪਾਰਕ ਕਰ ਲਈਏ। ਬਾਕੀ ਇਹਨਾਂ ਦਾ ਸਕੂਲ ਦਾ ਵਧੀਆ ਕੰਮ ਆ, ਇਹ ਵਧੀਆ ਲੱਗਦਾ ਜਿਹੜਾ ਹਰ ਸਾਲ ਗੁਰੂ ਦਾ ਸ਼ੁਕਰਾਨਾ ਕਰਦੇ ਨੇ, ਜ਼ਰੂਰੀ ਵੀ ਆ। ਤੇ ਹੁਣ ਆਪਾਂ ਗੱਡੀ ਪਾਰਕ ਕਰੀਏ, ਫਿਰ ਕਰਾਉਣੇ ਦਰਸ਼ਨ।
ਵਾਹਿਗੁਰੂ ਜੀ ਕਾ ਸਰਵਣ ਵੇਖਦਿਆਂ ਬਾਬਾ ਅਜੀਤ ਸਿੰਘ ਜੀ ਨੇ ਜੰਗ ਵਿੱਚ ਜਾਣ ਦੀ ਆਗਿਆ ਮੰਗੀ। ਮੈਨੂੰ ਆਗਿਆ ਦਿਓ ਪਿਤਾ ਜੀ, ਮੈਂ ਜੰਗ ਨੂੰ ਜਾਵਾਂ। ਮੈਂ ਹਾਰ ਤੇ ਆਪਣੀ ਹਾਰ ਹੀ ਮੰਨਿਆ, ਡਟਿਆ ਖੜਾ ਸੀ। ਕਹਿੰਦਾ, ਮੈਂ ਗੁਰੂ ਗੋਬਿੰਦ ਸਿੰਘ ਦਾ ਰਹਿਣ ਕੋਈ ਨਹੀਂ ਦਿੱਤਾ। ਹਾਰਿਆ ਕਦੋਂ? ਜਦੋਂ ਮਹਾਰ ਨੇ ਜਫਰਨਾਮਾ ਭੇਜਿਆ। ਉਹ ਚਿੱਠੀ ਸੀ, ਉਹ ਸ਼ਬਦ ਸੀ ਜਿਹੜਾ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਲੈ ਕੇ ਆਏ ਸੀ। ਜਦੋਂ ਔਰੰਗਜ਼ੇਬ ਨੇ ਜਫਰਨਾਮਾ ਪੜ੍ਹਿਆ ਤਾਂ ਮੰਜੇ ਤੋਂ ਉੱਠ ਨਹੀਂ ਸਕਿਆ। ਜਦੋਂ ਔਰੰਗਜ਼ੇਬ ਨੇ ਚਿੱਠੀ ਪੜ੍ਹੀ, ਉਸ ਚਿੱਠੀ ਦੇ ਥੱਲੇ ਲਿਖਿਆ ਸੀ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰੰਗਜ਼ੇਬ ਮੂੰਹ ਵਾਹਿਗੁਰੂ ਨਹੀਂ ਕਹਿੰਦਾ। ਕੋਈ ਸਿਆਣਾ ਮੌਲਵੀ ਜਿਹੜਾ ਗੁਰੂ ਘਰ ਦੀ ਅਦਬ ਨੂੰ ਜਾਣਦਾ ਸੀ, ਉਹ ਕਹਿੰਦਾ ਹੈ, ਕਹਿ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿੱਤਰੋ, ਮੱਥਾ ਟੇਕ ਲਿਆ, ਇਹ ਪ੍ਰੋਗਰਾਮ ਅੱਧਾ ਕੁ ਘੰਟਾ ਆਪਾਂ ਦੇਖ ਲਿਆ। ਹੁਣ ਗੁਰੂ ਕਾ ਲੰਗਰ ਛਕੀਏ ਵੀ ਮੈਂ ਅੱਜ ਛਕ ਕੇ ਨਹੀਂ ਆਇਆ। ਜਦੋਂ ਮੀਟਿੰਗ ਹੁੰਦੀ ਹੈ ਜਾਂ ਕੋਈ ਫੰਕਸ਼ਨ ਹੁੰਦਾ, ਉਹ ਤਾਂ ਬਹੁਤ ਜ਼ਿਆਦਾ ਪੇਰੈਂਟਸ ਆਉਂਦੇ ਆ ਤੇ ਅਖੰਡ ਪਾਠ ਤੇ ਥੋੜ੍ਹੇ ਜਿਹੇ ਘੱਟ ਆਉਂਦੇ ਆ। ਵੈਸੇ ਤਾਂ ਬਹੁਤ ਆ, ਥੋੜ੍ਹੇ ਘੱਟ ਆ, ਨਾਲ ਦੀ ਨਾਲ ਤੁਰੇ ਜਾਂਦੇ ਨੇ ਮੱਥਾ ਟੇਕ ਕੇ, ਤਾਂ ਕਰਕੇ ਥੋੜ੍ਹਾ ਜਿਹਾ ਟ੍ਰੈਫਿਕ ਦਾ ਫਰਕ ਆ। ਵਾਹਿਗੁਰੂ, ਸ਼ਹੀਦੋ ਸਿੰਘੋ ਮਿਹਰ ਕਰਿਓ, ਚੜ੍ਹਦੀ ਕਲਾ। ਨਵਾਂ ਲੰਗਰ ਹਾਲ ਵੀ ਇੱਧਰ ਚਾਲੂ ਹੋ ਗਿਆ ਤੇ ਅੱਜ ਤੁਹਾਨੂੰ ਕਰਾਉਂਦੇ ਆ ਇਹਦੇ ਵੀ ਦਰਸ਼ਨ।
ਲਓ ਬਈ ਮਿੱਤਰੋ, Majhe wale Bhau ਆਪਾਂ ਲਿਆ ਲਿਖਾ। ਜਾਲੀ ਲਵਾਉਣੀ ਸੀ, ਉਹ ਵੀ ਲਵਾ ਲਈ ਆ ਤੇ ਹੁਣ ਆਪਾਂ ਇੱਥੋਂ ਚੱਲਦੇ ਆਂ, ਉਸਤਾਦ ਜੀ ਨੂੰ ਚੁੱਕਦੇ ਆਂ। ਲਓ ਬਈ, ਬਣ ਗਏ Majhe wale Bhau। ਵਧੀਆ ਲੱਗਾ ਵੀ, ਓਕੇ ਆ। ਕਰਦੇ ਆ ਹੁਣ। ਜਵਾਕਾਂ ਦਾ ਵੀ ਔਖਾ ਹੀ ਆ, ਕਿਤੇ ਕਿਹੜੀਆਂ ਲੈਣੀਆਂ ਸਪਰਿੰਗਾਂ ਵਾਲੇ, ਕਿਤੇ ਕਿਹੜੇ ਲੈਣੇ ਹੈ। ਉਹ ਬੱਲੇ। ਚੱਲ ਗਏ ਹੁਣ?
ਹਾਂਜੀ, ਚੱਲਦੇ ਆ।
ਲਓ ਵੀ, ਮੈਂ ਤਾਂ ਰੋਟੀ ਗੁਰੂ ਘਰੋਂ ਪ੍ਰਸ਼ਾਦਾ ਛਕਿਆ ਤੇ ਉਸਤਾਦ ਨੂੰ ਮੈਂ ਜਲਦੀ ਜਲਦੀ ਲੈ ਆਇਆ। ਤੇ ਉਸਤਾਦ ਹੈਗਾ ਭੁੱਖਾ। ਹੁਣ ਉਸਤਾਦ ਨੂੰ ਖਵਾਉਣੇ ਤੇ ਬਰਗਰ।
ਹਾਂਜੀ।
ਬਰਗਰ ਟਿੱਕੀ ਵਾਲਾ ਖਵਾਉਣਾ, ਵੈਜ ਬਰਗਰ ਕੀਤਾ। ਮੈਂ ਤਾਂ ਖਾਣਾ ਨਹੀਂਗਾ।
ਖਾ ਲਓ ਤੁਸੀਂ ਵੀ ਇੱਕ।
ਨਾ ਬਈ, ਆਪਾਂ ਤਾਂ ਨਹੀਂ ਖਾਣਾ। ਕਿਉਂ ਮੈਂ ਪ੍ਰਸ਼ਾਦਾ ਛਕਿਆ ਰੱਜ ਕੇ ਤੇ ਬਰਗਰ ਖਵਾਉਂ ਤੈਨੂੰ ਵਧੀਆ ਖਾਲਸਿਆਂ ਦਾ।
ਸਹੀ।
ਦਾ ਰਾਇਲ ਬਾਈਟ।
ਹੂੰ।
ਚਲ ਵਧੀਆ, ਮੈਨੂੰ ਤਾਂ ਬਹੁਤ ਜ਼ਿਆਦਾ ਭੁੱਖ ਲੱਗੀ।
ਜੂਸ ਵਾਲਾ ਹਜੇ ਆਪਣੇ ਬੰਦੇ ਨੇ ਜੂਸ ਸ਼ੁਰੂ ਨਹੀਂ ਕੀਤਾ।
ਨਹੀਂ ਤਾਂ ਜੂਸ ਹੀ ਪੀਣਾ ਸੀ।
ਤੇ ਬਾਕੀ ਆਹ ਸੱਚ ਇੱਕ ਲਾ ਕੇ ਲੈਂਦੇ। Majhe wale Bhau ਕਿਵੇਂ ਲੱਗਾ?
ਬਹੁਤ ਵਧੀਆ।
ਸੈੱਟ ਆ?
ਹਾਂਜੀ।
ਪੰਜਾਬੀ ਚ ਨਹੀਂ ਲਿਖਵਾਉਣਾ ਸੀ?
ਹਾਂ।
ਇੰਗਲਿਸ਼ ਚ ਲਿਖਾਇਆ।
ਬਹੁਤ ਸੋਹਣਾ ਲਿਖਿਆ ਗਿਆ।
ਇੰਗਲਿਸ਼ ਚ ਸਹੀ ਲੱਗਣਾ ਹੈ। ਸਹੀ ਆ ਇਹ?
ਬਹੁਤ ਸਹੀ ਆ।
ਓਕੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਕਹਿਣਾ ਚਾਹੋਗੇ ਤੁਸੀਂ?
ਬਸ ਠੀਕ ਆ, ਵਧੀਆ, ਭੁੱਖ ਲੱਗੀ ਆ।
ਵਾਈਟ ਹੀ ਮੈਂ ਕਿਹਾ ਠੀਕ ਆ ਫਿਰ, ਹਨਾ?
ਹਾਂਜੀ, ਵਾਈਟ।
ਸਹੀ ਆ?
ਇਹ ਦਿਸਦਾ ਜ਼ਿਆਦਾ। ਨਹੀਂ, ਬਹੁਤ ਸੋਹਣਾ ਲੱਗਦਾ ਲਿਖਿਆ।
ਓਕੇ ਰਿਪੋਰਟ ਹੋ ਗਈ।
ਹਾਂ, ਪਲੇਟ ਜਿਹੀ ਦੀ ਟੌਰ ਬਣ ਗਈ।
ਠੀਕ ਆ, ਸਹੀ ਆ ਨਾ? ਲੈ, ਇਹਨੂੰ ਚਲਾਵਾਂ ਇਹ ਕੰਮ ਹੁਣ ਆਪਾਂ।
ਇੰਗਲਿਸ਼ ਤੇ ਸੋਹਣਾ ਲੱਗਦਾ ਲਿਖਿਆ।
ਨਾਲੇ ਆਪਣਾ ਫਿਰ ਚੈਨਲ ਜੇ ਕੋਈ ਸਰਚ ਆ, ਮੰਨ ਕੇ ਚੱਲਦੇ Majhe wale Bhau, ਇੰਗਲਿਸ਼ 'ਚ ਹੀ ਹੋਣਾ ਨਾ ਸਰਚ ਵੀ।
ਹਾਂ, ਇੰਗਲਿਸ਼ ਚ, ਪੰਜਾਬੀ ਚ ਥੋੜਾ ਫਿਰ।
ਸੋਹਣਾ ਬਣ ਗਿਆ।
ਬਹੁਤ ਜ਼ਿਆਦਾ।
ਵਾਈਟ ਹੀ ਵਧੀਆ ਲੱਗਦਾ ਹਨਾ?
ਹਾਂ, ਵਾਈਟ ਤੇ ਅੱਖਰ ਦੀਂਹਦੇ ਬਲੈਕ।
ਓਕੇ ਹੋ ਗਿਆ ਹੁਣ।
ਹਾਂਜੀ।
ਹੁਣ ਹੋਰ ਕੋਈ ਕੰਮ ਕਾਰ ਓਕੇ ਆ?
ਸਾਰਾ ਸਮਾਨ ਵੀ ਲੈ ਲਿਆ, ਪਰਚੀ ਪੜ੍ਹੀ ਜਾਂਦੀ, ਸਾਰਾ ਲੈ ਲਿਆ।
ਬਾਕੀ ਸਮਾਨ ਸਾਰਾ ਹੀ ਆਪਾਂ ਲੈ ਲਿਆ। ਹਾਂ, ਸਵਾਦ ਆ। ਤੂੰ ਖਾ ਲਾ, ਮੈਂ ਨਹੀਂ ਖਾਣਾ।
ਖਾ ਲਓ।
ਹੈਂ?
ਇੱਕ ਚੱਕਾ ਲੈ ਲਓ।
ਚੱਕਾ ਚੱਕਾ, ਗੱਡੀ ਰੋਕਣੀ ਪੈਣੀ ਆ। ਗ੍ਰੀਨ ਪੁਦੀਨਾ।
ਪੁਦੀਨਾ।
ਘੱਟ ਹੀ ਖਾਧਾ ਤੂੰ। ਮੈਂ ਖਾਵਾਂ?
ਬਸ ਖਾ।
ਵਧੀਆ ਤਾਂ ਬਣਾਇਆ। ਚੱਲ ਜੂਸ ਪੀ ਫਿਰ ਦੋ
ਨਹੀਂ, ਬਹੁਤ ਟੇਸਟੀ। ਨਹੀਂ, ਮੈਂ ਜੂਸ ਪੀਣਾ। ਇਹ ਵੀ ਬਹੁਤ ਟੇਸਟੀ ਬਣਿਆ, ਪਰ ਥੋੜਾ ਹੀ ਖਾਣਾ ਮੈਂ।
ਚੱਲ ਮੈਂ ਖਾ ਲੈਣਾ। ਬਣ ਗਈ ਗੱਲ? ਹੁਣ ਸੈੱਟ ਆ?
ਸੁਪਰ, ਬਹੁਤ ਟੇਸਟੀ।
ਇਹ ਜ਼ਰੂਰੀ ਹੈ।
ਪੀਣਾ ਚਾਹੀਦਾ, ਠੰਡਾ ਹੁੰਦਾ। ਵਿੱਚ ਨਿੰਬੂ ਵੀ ਪਾਉਂਦੇ ਆ, ਕਾਲਾ ਨਮਕ ਵੀ। ਜਿਵੇਂ ਬੈਸਟ ਹੈ ਇਹ ਜੂਸ, ਗਰਮੀ ਵਿੱਚ ਵਧੀਆ ਰਹਿੰਦਾ ਹੈ।
ਹਾਂ। ਆਪਣੀ ਕਣਕ ਤਾਂ ਵਧੀਆ ਘੈਂਟ ਆ।
ਹਾਂ, ਬਹੁਤ ਸੋਹਣੀ, ਬਹੁਤ ਵਧੀਆ। ਬਾਬਾ ਕਿਰਪਾ ਕਰੇ।
ਹੁਣ ਬਸ ਇੱਕ ਰੀਝ ਆ, ਇੱਥੋਂ ਉਹ ਉੱਥੇ ਹੁਣ ਕੋਠੀ ਪਾਉਣੀ ਆ ਆਪਾਂ। ਬਾਕੀ ਅਗਲੀਆਂ ਵੀਡੀਓ ਤੁਹਾਨੂੰ ਪਤਾ ਲੱਗ ਜੂਗਾ। ਕੋਠੀ ਪਾਉਣੀ ਪੂਰੀ ਟੌਪ ਦੀ ਉਹ ਉੱਥੇ ਆਪਾਂ। ਕਣਕ ਵੱਢ ਕੇ ਤੇ ਮਿਸਤਰੀ ਲਾ ਦੇਣਾ, ਉਹ ਢਾਹ ਦੇਣੀ ਆ।
ਆਹ ਖੰਭੇ ਕੋਲ ਸਿੱਧਾ ਜਾਊ।
ਹਾਂ, ਇੱਧਰੋਂ ਇੱਧਰੋਂ, ਹਾਂ, ਸਿੱਧੀ ਉੱਥੇ ਛੱਡ ਦਾਂਗੇ। ਹਿਸਾਬ ਜੇ ਡੰਡੀ ਛੱਡ ਦਾਂਗੇ।
ਬਸ ਇੱਕ ਡੰਡੀ, ਹਾਂ।
ਕਣਕ ਤਾਂ ਸਾਰੀ ਓਕੇ ਆ, ਉਹ ਤੋਂ ਗਾਂਹ ਤੱਕ।
ਕਣਕ ਵੱਢ ਕੇ ਪਾ ਲੈਣੀ ਕੋਠੀ ਆਪਾਂ।
ਹਾਂ ਹਾਂ, ਕਣਕ ਵੱਢ ਕੇ ਨਾਲ ਦੀ ਨਾਲ ਆਪਾਂ ਇੱਟਾਂ ਸੱਟ ਕੇ ਇਹ ਢਾਹ ਦਿਆਂਗੇ ਤੇ ਨਾਲ ਦੀ ਨਾਲ ਆਪਾਂ ਕੁਛ ਇੱਟਾਂ ਹਾਂ।
ਕੁਛ ਇਹ ਨਿਕਲ ਨੀਹਾਂ ਭਰੀਆਂ ਜਾਣਗੀਆਂ ਇਹਨਾਂ ਦੇ।
ਕੋਠੀ ਹੈਗੀ ਆਪਣੀ ਛੋਟੀ ਤੇ ਉਹ ਐਡਜਸਟਮੈਂਟ ਜਿਹੀ ਨਹੀਂ ਹੁੰਦੀ ਵਿੱਚ। ਇੱਕ ਚਾਦਰਾਂ ਪਾਈਆਂ, ਇੱਧਰ ਨੂੰ ਮੂੰਹ ਕਰਕੇ ਪਾਵਾਂਗੇ।
ਹਾਂਜੀ।
ਦਰਖਤ ਦਰੁਖਤ ਫਿਰ ਹੋਰ ਲਾ ਦਾਂਗੇ ਵਧੀਆ ਨਾ।
ਖੁੱਲ੍ਹੀ ਪਾਵਾਂਗੇ ਵੱਡੀ।
ਹਾਂ।
ਤੇ ਲਾਏ ਵਧੀਆ ਬਣਾਵਾਂਗੇ।
ਗਰਮੀ ਬਹੁਤ ਹੋ ਗਈ ਬਈ, ਬੱਦਲਵਾਈ ਜਿਹੀ ਹੋ ਗਈ ਅੱਜ, ਦੱਸਦੇ ਸੀ ਬੱਦਲ ਜਿਹੇ ਹੋ ਗਏ ਆ ਸਾਰੇ ਪਾਸੇ। ਤੇ ਸੂਆ ਵੀ ਆ ਗਿਆ ਨਹਿਰ। ਹੁਣ ਨਹੀਂ ਨੱਕਾ ਲੀਕ ਹੁੰਦਾ ਜਿਹੜਾ ਨਵਾਂ ਲਾਇਆ ਆਪਾਂ, ਕਾਮਯਾਬ ਆ ਨਾ।
ਹਾਂਜੀ, ਆਹ ਬਾਲਟੀ ਵੀ ਆਪਣੀ ਪਈ।
ਨਹੀਂ, ਉੱਥੋਂ ਆਹੋ ਲਿਆਂਦੀ ਸੀ ਪਲਾਸਟਿਕ ਦੀ ਬਾਲਟੀ ਜੀ। ਹੁਣ ਤਾਂ ਓਕੇ ਆ, ਹੁਣ ਤਾਂ ਨਹੀਂ ਲੀਕ ਹੈਗਾ, ਮਾੜਾ ਮੋਟਾ ਜਿਹਾ ਵਾ।
ਨਹੀਂ, ਨਹੀਂ, ਤਾਂ ਜਮੀ
ਓਕੇ ਹੋ ਗਿਆ। ਇਹ ਤਾਂ ਕੋਈ ਚੱਕਰ ਨਹੀਂ। ਕਿਵੇਂ ਰਿਹਾ ਪ੍ਰੋਗਰਾਮ ਅੱਜ ਖੁਸ਼ੀ?
ਬਹੁਤ ਵਧੀਆ।
ਤੁਸੀਂ ਤਾਂ ਮੈਨੂੰ ਦਿਸੀਆਂ ਹੀ ਨਹੀਂ ਉੱਥੇ।
ਅਸੀਂ ਹੈਗੀਆਂ ਸੀ, ਅਸੀਂ ਤੁਹਾਨੂੰ
ਹੁਣ ਸਾਰੇ ਬੱਚੇ ਸੇਮ ਆ, ਮੈਨੂੰ ਨਹੀਂ ਪਤਾ ਲੱਗਾ, ਮੈਂ ਤਾਂ ਆਪ ਉੱਤੇ ਉਲਝ ਗਿਆ ਵੀ ਇੰਨੇ ਬੱਚੇ ਮੈਨੂੰ।
ਤੁਹਾਨੂੰ ਇਹ ਪ੍ਰੋਬਲਮ ਆਈ, ਜਿਹੜੇ ਪਿਛਲੇ ਸਾਲ ਮੈਂ ਬੈਠੀ ਸੀ ਪਾਪਾ ਉੱਤੇ।
ਹਾਂ, ਮੈਂ ਤਾਂ ਵੇਖੀ ਗਿਆ ਗਲਾਰ ਨਾਲ।
ਸਾਈਡ ਵੇਖਿਆ ਹੀ ਨਹੀਂ।
ਚੱਲ ਕੋਈ ਨਹੀਂ।
ਚਲ ਇੰਨੇ ਬੱਚਿਆਂ 'ਚ ਤਾਂ।
ਹਾਂ, ਬਹੁਤ ਵਧੀਆ ਪ੍ਰੋਗਰਾਮ ਸੀ, ਪਰ ਇੱਕ ਗੱਲ ਆ, ਮਗਰੋਂ ਦਿਲਪ੍ਰੀਤ ਕਹਿੰਦੀ ਵੀ ਸਪੀਚ ਦਿੱਤੀ ਪ੍ਰਿੰਸੀਪਲ ਨੇ ਵੀ ਆਪਾਂ ਜੇ ਮਹਾਰਾਜ ਆਇਆ ਹਨਾ, ਉਹ ਦਰਸ਼ਨ ਕਰਨ ਨਹੀਂ ਗਏ, ਤੇ ਜੇ ਇਹੀ ਕੋਈ ਰਿਸ਼ਤੇਦਾਰ ਨੇ ਸੱਦਿਆ ਹੁੰਦਾ ਤੇ ਬੰਦਾ ਜਾਣਾ ਸੀ, ਵੀ ਗੁੱਸੇ ਨਾ ਹੋ ਜੇ ਰਿਸ਼ਤੇਦਾਰ। ਤੇ ਸਕੂਲ ਨੇ ਤਿੰਨ ਤਿੰਨ ਵਾਰੀ ਇਨਵਾਈਟ ਕੀਤਾ, ਕਾਰਡ ਭੇਜੇ ਤੇ ਘੱਟ ਲੋਕ ਗਏ। ਜਾਣਾ ਚਾਹੀਦਾ ਸੀ ਹਨਾ, ਜਾਣਾ ਚਾਹੀਦਾ ਸੀ ਗੁਰੂ ਕਰਕੇ। ਸਹੀ ਗੱਲ ਆ। ਧਿਆਨ ਨਾਲ।